ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ 10-10 ਹਜ਼ਾਰ ਰੁਪਏ ਦੇ ਕੋਟ ਪੈਂਟ ਲੈਂਦੇ ਹੋ 2 ਪੀਸ, ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ ਸਿਰਫ 2995 ਹੀ ਦਵਾਂਗੇ, ਸਿਲਾਈ ਕਰਕੇ ਦਵਾਂਗੇ। ਆਹ 3 ਪੀਸ ਕੋਟ ਪੈਂਟ ਚੈੱਕ ਕਰੋ, ਕੋਈ ਇਹਦਾ 15,000 ਮੰਗਦਾ, ਕੋਈ 16,000 ਮੰਗਦਾ, 3760 ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ, ਕੱਪੜਾ ਚੰਗਾ ਦਵਾਂਗੇ। ਜਿਹੜੇ ਬਲੇਜ਼ਰ ਪਾਉਂਦੇ ਇੰਗਲੈਂਡ ਵਾਲੇ, ਜਿਹੜੇ ਪਾਉਂਦੇ ਅਮਰੀਕਾ ਵਾਲੇ, ਆਹ ਲਓ ਜੀ, ਇਦਾਂ ਦੀਆਂ ਲਗਜ਼ਰੀ ਰਾਇਲ ਚੀਜ਼ਾਂ ਵੀ ਤੁਹਾਨੂੰ ਆਪਾਂ ਇੱਥੇ ਦੇ ਦੇਣੀਆਂ ਹੈਗੀਆਂ। ਹੁਣ ਕੁੜਤੇ ਪਜਾਮਿਆਂ ਤੇ 3-3 ਹਜ਼ਾਰ, 32-3200 ਖਰਚਣ ਦੀ ਲੋੜ ਨਹੀਂ, ਸਾਡੇ ਕੋਲ ਆ ਜਾਓ, 1200-1400 ਰੁਪਏ ਦੇ ਵਿੱਚ ਸਿਲਾਈ ਕਰਕੇ ਕੁੜਤਾ ਪਜਾਮਾ ਤੁਹਾਡੇ ਸਾਈਜ਼ ਦਾ ਆਪਾਂ ਦੇ ਦੇਣਾ ਹੈਗਾ। ਕੋਈ ਕਹਿੰਦਾ 10,000 ਰੁਪਇਆ ਕਿਰਾਇਆ ਸ਼ੇਰਵਾਨੀ ਦਾ, ਕੋਈ ਕਹਿੰਦਾ ਅਸੀਂ 20,000 ਰੁਪਏ ਦੀ ਮੁੱਲ ਦੇਣੀ ਆ, ਇੱਥੇ ਆਓ ਸਾਡੇ ਕੋਲ, 6500 ਰੁਪਏ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਦੇ ਦਿਆਂਗੇ।
ਕੋਟ ਪੈਂਟ ਦੀ ਕੁਆਲਿਟੀ ਚੈੱਕ ਕਰ ਲਓ, ਏ ਕਲਾਸ ਕੱਪੜਾ ਦਵਾਂਗੇ, ਫੁੱਲ ਗਾਰੰਟੀ ਦਵਾਂਗੇ। ਬਾਜ਼ਾਰਾਂ ਦੇ ਵਿੱਚ ਕੱਲੀ ਸਮਾਈ 5-5 ਹਜ਼ਾਰ ਆ ਭਾਜੀ। ਰੰਗ 1 2 3 ਨਹੀਂ, ਜਿੰਨੇ ਮਰਜ਼ੀ ਰੰਗ ਲੈ ਲਓ, ਰੰਗਾਂ ਵਿੱਚ ਹੀ ਫੁੱਲ ਗਾਰੰਟੀ ਜੀ।
ਇਸ ਤੋਂ ਇਲਾਵਾ ਤੁਸੀਂ ਸ਼ਰਟਾਂ ਲੈਣੀਆਂ, ਸ਼ਰਟਾਂ 'ਚ ਬਹੁਤ ਸਾਰੀ ਵੈਰਾਈਟੀ ਆ। ਸ਼ੇਰਵਾਨੀਆਂ ਚੈੱਕ ਕਰ ਲਓ, ਸ਼ੇਰਵਾਨੀਆਂ 'ਚ ਬਹੁਤ ਸਾਰੇ ਰੰਗ ਆ, ਬਲੇਜ਼ਰਾਂ 'ਚ ਬਹੁਤ ਸਾਰੇ ਰੰਗ ਆ।
ਚੱਕੋ ਜੀ, ਇਟਾਲੀਅਨ ਫੈਬਰਿਕ ਹੈਗਾ, ਜਿਹੜਾ ਬਾਜ਼ਾਰਾਂ ਦੇ ਵਿੱਚ ਕੱਲਾ ਕੋਟ ਪੈਂਟ 15-20 ਹਜ਼ਾਰ ਦਾ ਬਣਦਾ ਸੀ, 5-7 ਹਜ਼ਾਰ 'ਚ ਬਣਾ ਦਾਂਗੇ। ਰੰਗ ਚੈੱਕ ਕਰ ਲਓ, ਲਾਈਟ ਡਾਰਕ ਸਾਰੇ ਹੈਗੇ ਆ। ਹੁਣ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਇਦਾਂ ਦੇ ਬਲੇਜ਼ਰ, ਇਦਾਂ ਦੇ ਸਟਾਈਲਿਸ਼ ਬਣੇ ਆ, ਤੇ ਉਹ ਵੀ ਬਣਾ ਦਿਆਂਗੇ ਜੀ।
ਆਹ ਦੇਖੋ ਜੀ, ਹਰ ਇੱਕ ਤਰ੍ਹਾਂ ਦੀ ਚੀਜ਼, ਚਾਹੇ ਤੁਸੀਂ ਜਿੱਦਾਂ ਦੀ ਵੀ ਚੀਜ਼ ਲੈਣੀ ਆ। ਹੁਣ ਦਿੱਲੀ ਬੰਬੇ ਵਾਲੇ ਐਕਟਰ ਮਾਡਲ ਪਿੱਛੇ ਛੱਡ ਦਿਆਂਗੇ, ਉਹ ਪਿੰਡਾਂ ਵਾਲੇ ਸਾਡੇ ਦੇਸੀ ਦੇਸੀ ਭਰਾ ਵੀ ਮਹਿੰਗਾ ਮਾਡਲ ਬਣਾ ਦਿਆਂਗੇ। ਹਰ ਇੱਕ ਚੀਜ਼ ਤੁਹਾਨੂੰ ਦਵਾਂਗੇ ਟੌਪ ਦੀ। ਦੇਖੋ, ਜਿਹੜੀ ਚੀਜ਼ ਇਹਦੇ ਵਿੱਚ ਤੁਸੀਂ ਪਸੰਦ ਕਰੋਗੇ, ਤੁਹਾਨੂੰ ਅਸੀਂ ਦੇ ਦੇਣੀ ਆ। ਜਿਹੜੇ 20-20 ਹਜ਼ਾਰ ਰੁਪਏ ਦੇ ਕੋਟ ਪੈਂਟ ਆ, ਅਸੀਂ ਇੱਥੇ 4000, 5000, 5500 ਤੁਹਾਨੂੰ ਦੇ ਦੇਣੇ ਆ।
ਆ ਚੱਕੋ ਦੁਬਈ ਵਾਲਾ ਕੁੜਤਾ ਪਜਾਮਾ, ਜਿਹੜਾ ਮੰਗਦਾ ਉਹਨੂੰ ਦੇਈਦਾ। ਜਿਹੜਾ ਬਾਜ਼ਾਰਾਂ 'ਚ ਗੀਜ਼ਾ ਕਾਟਨ ਦੁਬਈ ਵਾਲਾ ਕੁੜਤਾ ਪਜਾਮਾ 3-3 ਹਜ਼ਾਰ ਦਾ, ਸਾਡੇ ਕੋਲ 1200-1300 ਰੁਪਏ ਦੇ ਵਿੱਚ ਲੈ ਜਾਓ। ਬਲੈਕ ਕਲਰ 'ਚ ਪੇਪਰ ਕਾਟਨ, ਗੀਜ਼ਾ ਲੇਲਣ ਸਾਰੇ ਮਿਲ ਜਾਂਦਾ। ਰੰਗਾਂ ਵਿੱਚ ਹੀ ਚੈੱਕ ਕਰ ਲਓ ਭਾਜੀ, ਜਾਗੋ ਪਾਰਟੀਆਂ ਵਾਸਤੇ ਰੰਗਾਂ ਵਿੱਚ ਵੀ ਸਾਡੇ ਕੋਲ ਫੁੱਲ ਆ।
ਆਹ ਦੇਖ, ਜੇ ਤੁਸੀਂ ਬਾਹਰ ਕਿਤੇ ਜਾਂਦੇ ਹੋ, ਤੁਸੀਂ ਕਹਿੰਦੇ ਹੋ ਦਰਜੀ ਕੋ ਜਾ ਕੇ ਵੀ ਇਦਾਂ ਕਢਾਈ ਕਢਾਉਣੀ ਆ, ਮਹੀਨਾ ਮਹੀਨਾ ਲਾ ਦਿੰਦੇ ਕਢਾਈ ਕੱਢਣ ਲਈ, ਕਾਰੀਗਰ ਬਹੁਤ ਬਿਜ਼ੀ ਆ। ਪਰ ਸਾਡੇ ਕੋਲ ਆ ਜਾਓ, ਬਿਲਕੁਲ ਰੈਡੀ ਪਿਆ ਸਮਾਨ। ਬਾਜ਼ਾਰ 'ਚ ਜਾ ਕੇ ਤੁਸੀਂ ਇਦਾਂ ਦੇ ਕੋਟ ਪੈਂਟ ਲੈਂਦੇ ਹੋ, ਕੋਈ 30,000 ਮੰਗਦਾ, ਕੋਈ 32,000 ਮੰਗਦਾ, ਕੋਈ 35,000 ਮੰਗਦਾ। ਅਸੀਂ ਤੁਹਾਨੂੰ ਸਿਰਫ 13,000 ਰੁਪਏ ਦੇ ਵਿੱਚ ਸਿਲਾਈ ਕਰਕੇ ਇਦਾਂ ਦੇ ਡਿਜ਼ਾਈਨਰ ਰੋਇਲ ਕੱਪੜੇ ਦੇ ਰਹੇ ਹੈਗੇ ਆ।
ਰੇਮੰਡ ਦਾ ਓਰੀਜਨਲ ਕੋਟ ਪੈਂਟ, ਬਾਜ਼ਾਰਾਂ ਦੇ ਵਿੱਚ ਜਿਹੜੇ ਕੋਟ ਪੈਂਟ ਦਾ ਰੇਟ 20 20 25 25 ਹਜ਼ਾਰ ਆ, ਅਸੀਂ 9500 ਰੁਪਏ ਦੇ ਵਿੱਚ ਸੀ ਕੇ ਦੇ ਦਾਂਗੇ ਜੀ। ਠੋਕ ਕੇ ਗਾਰੰਟੀ ਚੈਲੰਜ ਕਰਕੇ ਕਹਿੰਦੇ ਆ।
ਸੋ ਆ ਦੇਖੋ, ਚਾਹੇ ਤੁਸੀਂ ਪਲੇਨ 'ਚ ਲੈਣਾ ਕੋਟ ਪੈਂਟ, ਚਾਹੇ ਤੁਸੀਂ ਲਾਈਨਿੰਗ ਵਿੱਚ ਲੈਣਾ। ਇਸ ਤੋਂ ਇਲਾਵਾ ਆਹ ਬਲੇਜ਼ਰਾਂ ਤੁਸੀਂ ਚੈੱਕ ਕਰ ਲਓ, ਪੂਰੀਆਂ ਰਾਇਲ ਚੀਜ਼ਾਂ ਦਿਖਾ ਰਹੇ ਆ ਤੁਹਾਨੂੰ। ਕੋਟ ਪੈਂਟ ਨਾਲੋਂ ਵੀ ਵੱਧ ਟੋਟ ਬਲੇਜ਼ਰਾਂ ਦੇ ਵਿੱਚ ਅਸੀਂ ਸਾਡੀ ਕੱਢ ਦੇਣੀ ਆ।
ਸ਼ੇਰਵਾਨੀਆਂ ਦੇ ਵਿੱਚ ਵੈਰਾਈਟੀ ਚੈੱਕ ਕਰ ਲਓ, ਸਾਡੇ ਕੋਲ ਟੌਪ ਕਲਾਸ ਦੀ ਹੈਗੀ, ਜਿਹੜੀ 6500 7000 ਚ ਅਸੀਂ ਸੀ ਕੇ ਦੇ ਦਿੰਦੇ ਆ। ਡਿਜ਼ਾਈਨ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਵੈਰਾਈਟੀ ਬਹੁਤ ਆ ਗਈ ਆ। ਹੁਣ ਤੁਸੀਂ ਟਾਈਮ ਨਾ ਵੇਸਟ ਕਰੋ, ਛੇਤੀ ਛੇਤੀ ਬੁੱਟਰ ਰੋਡ Qadian ਆ ਜਾਓ, ਜਿੱਥੇ ਜੈਂਟਸ ਦੇ ਵਿੱਚ ਫੁੱਲ ਫਾਇਦੇ ਆ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ, ਸਾਰਾ ਕੁਝ ਹੀ ਹੈਗਾ।
ਹਰ ਇੱਕ ਪਾਸੇ ਤੁਹਾਡੇ ਬਹੁਤ ਸਾਰੇ ਫਾਇਦੇ ਆ। ਪੱਗਾਂ ਦੇ ਵਿੱਚ ਵੀ ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਡ ਹੋ ਜਾਵੇ, ਝਿਰਕ ਜਾਵੇ, 3 ਮਹੀਨੇ ਦੇ ਵਿੱਚ ਤੁਸੀਂ ਬਦਲ ਕੇ ਨਵੀਂ ਪੱਗ ਲੈ ਕੇ ਜਾ ਸਕਦੇ, ਇੱਥੋਂ ਤੱਕ ਦੀਆਂ ਗਾਰੰਟੀਆਂ। ਸੋ ਤੁਸੀਂ ਕੋਈ ਜਾਣਕਾਰੀ ਲੈਣੀ ਆ, ਨੰਬਰ ਵੀ ਸਕਰੀਨ ਤੇ ਐਡਰੈਸ ਵੀ ਹੈਗਾ, ਤੁਸੀਂ ਇੱਥੇ ਫੋਨ ਕਰ ਸਕਦੇ ਆ।